Mera Piyara Desh Bharat. ਭਾਰਤ ਪੂਰੀ ਦੁਨੀਆ ਵਿੱਚ ਇੱਕ ਵਿਲੱਖਣ ਦੇਸ਼ ਹੈ। ਇੱਥੇ ਕਈ ਧਰਮਾਂ ਦੇ ਲੋਕ ਇਕੱਠੇ ਰਹਿੰਦੇ ਹਨ। ਭਾਰਤ ਵਿੱਚ ਕੁਦਰਤ ਦੇ ਵੱਖ-ਵੱਖ ਰੂਪ ਵੀ ਵੇਖਣ ਨੂੰ ਮਿਲਦੇ ਹਨ। ਇੱਥੋਂ ਦੇ ਜੰਗਲੀ ਭੰਡਾਰ, ਜੀਵ-ਜੰਤੂ ਆਦਿ ਵਿਗਿਆਨ ਦੇ ਸਮੁੱਚੇ ਖੇਤਰ ਨੂੰ ਆਪਣੇ ਆਪ ਵਿੱਚ ਸਮੇਟ ਲੈਂਦੇ ਹਨ। ਭਾਰਤ ਕੋਲ ਇਹ ਸਭ ਕੁਝ ਹੈ, ਬਰਫੀਲੀਆਂ ਪਹਾੜੀਆਂ ਤੋਂ ਲੈ ਕੇ ਡੂੰਘੇ ਸਮੁੰਦਰਾਂ ਤੱਕ ਅਤੇ ਰੇਗਿਸਤਾਨਾਂ ਤੋਂ ਸੰਘਣੇ ਜੰਗਲਾਂ ਤੱਕ। ਇੱਥੇ ਯਮੁਨਾ, ਗੰਗਾ, ਨਰਮਦਾ, ਗੋਦਾਵਰੀ ਵਰਗੀਆਂ ਨਦੀਆਂ ਕਲ-ਕਲ ਦਾ ਗੀਤ ਗਾਉਂਦੀਆਂ ਹਨ। ਜੰਗਲਾਂ ਵਿੱਚ ਸ਼ੇਰ, ਬਾਘ, ਮੋਰ, ਹਿਰਨ, ਰਿੱਛ, ਕੋਇਲ ਆਦਿ ਕਈ ਤਰ੍ਹਾਂ ਦੇ ਜਾਨਵਰ ਅਤੇ ਪੰਛੀ ਆਬਾਦ ਹਨ। ਭਾਰਤ ਦੀ ਧਰਤੀ ਨੇ ਸਦਾ ਹੀ ਮਹਾਂਪੁਰਖਾਂ ਦੇ ਚਰਨਾਂ ਦੀ ਧੂੜ ਨਸੀਬ ਕੀਤੀ ਹੈ। ਇੱਥੇ ਸ਼੍ਰੀ ਰਾਮ ਅਤੇ ਗੁਰੂ ਨਾਨਕ ਦੇਵ ਜੀ ਵਰਗੇ ਅਵਤਾਰ ਹੋਏ ਹਨ। ਵਿਵੇਕਾਨੰਦ ਅਤੇ ਮਹਾਵੀਰ ਦੇ ਵਿਚਾਰਾਂ ਨੇ ਦੁਨੀਆ ਨੂੰ ਪ੍ਰਭਾਵਿਤ ਕੀਤਾ ਹੈ। ਆਰਿਆਭੱਟ ਨੇ ਦੁਨੀਆ ਨੂੰ ਜ਼ੀਰੋ ਦੇ ਕੇ ਚੰਦਰਮਾ ਦਾ ਰਸਤਾ ਦਿਖਾਇਆ। ਇੱਥੋਂ ਦੀਆਂ ਯੂਨੀਵਰਸਿਟੀਆਂ ਦੂਰ-ਦੂਰ ਤੋਂ ਵਿਦਿਆਰਥੀਆਂ ਨੂੰ ਆਕਰਸ਼ਿਤ ਕਰਦੀਆਂ ਹਨ। ਬਹੁਤ ਸਾਰੇ ਵਿਦੇਸ਼ੀ ਇੱਥੋਂ ਦੇ ਹਸਪਤਾਲਾਂ ਵਿੱਚ ਸਫਲ ਇਲਾਜ ਕਰਾਉਂਦੇ ਹਨ। ਸਾਦਾ ਜੀਵਨ ਅਤੇ ਉੱਚੇ ਵਿਚਾਰ ਇੱਥੋਂ ਦੇ ਸੱਭਿਆਚਾਰ ਦਾ ਮੂਲ ਮੰਤਰ ਹਨ। ਭਾਰਤੀ ਨਾਚ, ਸੰਗੀਤ ਅਤੇ ਫਿਲਮਾਂ ਦੇ ਪ੍ਰਸ਼ੰਸਕ ਦੂਰ ਦੁਰਾਡੇ ਦੇਸ਼ਾਂ ਵਿੱਚ ਵੀ ਪਾਏ ਜਾਂਦੇ ਹਨ। ਮੈਨੂੰ ਗੁਣਾਂ ਅਤੇ ਹੁਨਰਾਂ ਨਾਲ ਭਰਪੂਰ ਇਸ ਧਰਤੀ 'ਤੇ ਜਨਮ ਲੈਣ ਦੀ ਬਖਸ਼ਿਸ਼ ਮਿਲੀ ਹੈ।